ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਦਿਨ ਹੈਗਾ ਅੱਜ ਬੁੱਧਵਾਰ ਦਾ ਤੇ ਦੁਪਹਿਰ ਦਾ ਟਾਈਮ ਹੋਇਆ ਹੋਇਆ ਹੈ ਤੇ ਜਸਕਰਨ ਕਹਿ ਰਿਹਾ ਸੀ, ਮੰਮੀ ਕੁਛ ਖਾਣ ਨੂੰ ਬਣਾ ਦੇ। ਮੈਂ ਕਿਹਾ ਚਲੋ ਵੀ ਅੱਜ ਤੈਨੂੰ ਬਣਾ ਕੇ ਦਿੰਦੇ ਆ ਸਮੋਸੇ। ਤੇ ਉਹ ਮੈਦਾ ਲੈ ਕੇ ਆਇਆ ਸੀਗਾ ਸਵੇਰੇ ਤੇ ਹੱਟੀ ਗਿਆ ਸੀਗਾ ਤੇ ਉਹ ਸਵੇਰੇ ਹੀ ਕੁਛ ਮੰਗਦਾ ਸੀਗਾ ਖਾਣ ਨੂੰ। ਜਸਕਰਨ ਕਹਿੰਦਾ, ਮੰਮੀ ਕੁਛ ਖਾਣਾ ਹੈ। ਮੈਂ ਕਿਹਾ ਚੱਲ ਐਂ ਕਰ ਵੀ ਦੁਪਹਿਰੇ ਬਣਾ ਲਾਂਗੇ ਆਪਾਂ, ਤੂੰ ਮੈਦਾ ਲਿਆ। ਤੇ ਉਹ ਹੱਟੀ ਜਾ ਕੇ ਮੈਦਾ ਲਿਆਇਆ ਸੀਗਾ, ਸਵੇਰ ਦਾ ਲਿਆ ਕੇ ਰੱਖਿਆ ਹੋਇਆ, ਜਦ ਦੇ ਮੇਰੇ ਬਾਅਦ ਪਿਆ ਹੋਇਆ। ਕਹਿੰਦਾ ਮੰਮੀ ਬਣਾ ਦੇ, ਬਣਾ ਦੇ। ਮੈਂ ਕਿਹਾ ਨਹੀਂ ਵੀ ਦੁਪਹਿਰੇ ਬਣਾ ਕੇ ਦਊਂਗੀ ਜਦੋਂ ਵਿਹਲੀ ਹੋਊਂਗੀ। ਤੇ ਹੁਣ ਆਪਾਂ ਉਹਨੂੰ ਬਣਾ ਕੇ ਦੇ ਰਹੇ ਹਾਂ ਸਮੋਸੇ, ਨਾਲ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦੇ ਹਾਂ। ਆਪਾਂ ਬਣਾਵਾਂਗੇ ਜਿਸ ਤਰ੍ਹਾਂ ਹੋਟਲਾਂ 'ਚ ਨਹੀਂ ਮਿਲਦੇ ਹੈਗੇ, ਛੋਲਿਆਂ ਦੀ ਤਰੀ ਪਾ ਕੇ, ਸਬਜ਼ੀ ਪਾ ਕੇ ਪਲੇਟ ਤਿਆਰ ਕਰਕੇ ਦਿੰਦੇ ਨੇ, ਉਸ ਤਰ੍ਹਾਂ ਕਰਾਂਗੇ ਪਲੇਟ ਤਿਆਰ। ਤੁਸੀਂ ਵੀ ਬਲੌਗ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਬਲੌਗ ਪਸੰਦ ਆਏ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਜੇਕਰ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਲੋ ਜੀ, ਬਣਾਉਂਦੇ ਆ ਤੇ ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਆਪਾਂ ਨੇ ਇੱਧਰ ਛੋਲੇ ਤਾਂ, ਸੌਰੀ ਜੀ, ਇੱਧਰ ਆਪਣੇ ਆਲੂ ਧਰੇ ਹੋਏ ਸੀਗੇ ਉਬਲਣੇ, ਇਹ ਉਬਲ ਗਏ ਨੇ। ਜਦੋਂ ਇਹਦੀ ਗੈਸ ਮੁੱਕਦੀ ਹੈ, ਮਤਲਬ ਭਾਫ ਜੀ ਖਤਮ ਹੁੰਦੀ ਹੈ ਕੁੱਕਰ ਦੀ, ਫਿਰ ਆਪਾਂ ਖੋਲਦੇ ਆ। ਇੰਨੇ ਚਿਰ 'ਚ ਹੀ ਆਪਾਂ ਨਾ ਇਹ ਮੈਦਾ ਹੈ 50 ਰੁਪਏ ਦਾ ਲੈ ਕੇ ਆਇਆ ਸੀ ਜਸਕਰਨ। ਆਪਾਂ ਅੱਧੇ ਹੀ ਬਣਾਵਾਂਗੇ, ਸਾਰਾ ਨਹੀਂ ਛਾਣਦੇ, ਅੱਧੇ ਛਾਣਾਂਗੇ। ਇਹਨੂੰ ਛਾਣ ਲੈਂਦੇ ਹਾਂ, ਕਈ ਵਾਰ ਇਹਦੇ ਵਿੱਚ ਚੀਜ਼ ਕੋਈ ਸੁਸਰੀ ਵਗੈਰਾ ਹੁੰਦੀ ਹੈ, ਕਾਫੀ ਟਾਈਮ ਦਾ ਪਿਆ ਹੁੰਦਾ ਕਈ ਵਾਰ, ਛਾਣ ਲੈਂਦੇ ਹਾਂ ਇਹਨੂੰ। ਤੇ ਵੈਸੇ ਨਾ ਕਹਿੰਦੇ ਮੈਦਾ ਇੰਨਾ ਖਾਣਾ ਤਾਂ ਚਾਹੀਦਾ ਨਹੀਂ, ਪਰ ਕਦੇ ਕਦੇ ਚੱਲਦਾ, ਕਦੇ ਕਦੇ ਬਣਾ ਲਓ, ਰੋਜ਼ ਰੋਜ਼ ਨਹੀਂ ਖਾਂਦੇ। ਮੈਂ ਤਾਂ ਕਹਿੰਦੀ ਸੀ ਘਰੇ ਵੀ ਆਟੇ ਚੋਂ ਕੱਢ ਲੈਂਦੇ ਆ, ਤੇ ਫਿਰ ਕਹਿੰਦਾ ਨਹੀਂ, ਮੈਂ ਲੈ ਕੇ ਆਉਣਾ। ਮੈਂ ਚੱਲ ਲਿਆ, ਅੱਧੇ ਦਾ ਅੱਜ ਬਣਾ ਲੈਂਦੇ ਆ, ਬਾਕੀ ਰੱਖ ਲਾਂਗੇ, ਉਹਦਾ ਫੇਰ ਕੁਛ ਬਣਾਵਾਂਗੇ।
ਮੌਸੀ ਉਹਨਾਂ ਨੂੰ
ਆ ਗਿਆ ਜਸਕਰਨ।
ਮੌਸੀ ਡੇਕਾਂ ਤੋੜ ਕੇ ਦਿੱਤੀਆਂ ਨੇ।
ਇਹ ਚੁੰਨੂ ਮੁੰਨੂ ਨੂੰ ਆਪਣੇ ਨੂੰ ਡੇਕਾਂ ਲੈਣ ਗਿਆ ਹੋਇਆ ਸੀਗਾ।
ਉਹ ਪਿੱਛੇ ਭੱਜੇ ਗਏ, ਇੰਨੀ ਭੁੱਖ ਲੱਗੀ ਹੋਈ ਉਹਨਾਂ ਨੂੰ।
ਹਾਂ, ਸਾਹਮਣੇ ਹੈਲੋ ਹੈਲੋ ਤਾਂ ਕਰ ਦੇ।
Hello guys.
ਕੀ ਖਾਣਾ ਅੱਜ ਤਾਂ ਫਿਰ ਇੱਧਰ?
ਪਤਾ ਨਹੀਂ ਕੀ।
ਅੱਜ ਕੀ ਖਾਣਾ?
ਮੈਨੂੰ ਕੀ ਪਤਾ, ਤੂੰ ਬਣਾ ਰਿਹਾ।
ਸਮੋਸੇ। ਕਹਿੰਦੇ ਦੇਖ ਲਓ ਹੁਣ, ਕਹਿੰਦਾ ਮੈਨੂੰ ਪਤਾ ਨਹੀਂ, ਨਾਲੇ ਮੰਗਦਾ ਸਵੇਰ ਦਾ।
ਲੋ ਸੌਸ।
ਇਹ ਤਾਂ ਪਈ ਰਹਿਣ ਦੇ।
ਘਿਓ ਗਰਮ ਕਰ ਲਈਏ, ਘਿਓ ਪਾਊਗਾ ਇਹਦੇ ਵਿੱਚ। ਡਾਲਡਾ ਹੀ ਘਿਓ ਆ ਆਪਣੇ ਕੋਲ, ਉਹੀ ਪਾ ਦੂੰਗਾ।
ਇਹ ਕਿੰਨੇ ਕੀ ਕੌਣ ਦੇ ਕੇ ਗਿਆ ਸੀ? ਇਹ ਲੈ ਕੇ ਆਂਦਾ?
ਠੀਕ ਹੈ, ਦੇਸੀ ਘਿਓ ਵਾਲਾ ਟਿਫਨ
ਲੈ ਕੇ ਆਂਦਾ, ਕੋਈ ਦੇ ਕੇ ਗਿਆ ਸੀ? ਹਾਂ।
ਦੇ ਕੇ ਲਿਆ ਸੀਗਾ।
ਮਿਰਚ ਖਾ ਚੱਲ ਜਾ। ਟਮਾਟਰ।
ਤੇ
ਟਮਾਟਰ ਵੀ ਪੈਂਦੇ ਹੁੰਦੇ ਆ।
ਟਮਾਟਰ ਨਹੀਂ ਪਾਉਣੇ ਹੈਗੇ।
ਖਾ ਲਾ ਮੈਂ।
ਇਹਦੇ ਵਿੱਚ ਪਾਵਾਂਗੇ ਆਟੇ ਦੇ ਵਿੱਚ ਥੋੜਾ ਜਿਹਾ ਜੀਰਾ।
ਟਮਾਟਰ ਖਾ ਲਾ।
ਖਾ ਲਾ। ਥੋੜਾ ਜਿਹਾ ਪਾਵਾਂਗੇ ਜੀਰਾ।
ਐ ਕਿ ਮੈਂ ਵਿੱਚ ਘੁਸ ਗਿਆ ਨਾ।
ਹਾਂ, ਸਮੈਲ ਦੇਖ ਲੈ ਕਿੰਨੀ ਵਧੀਆ ਹੁੰਦੀ ਹੈ ਹਨਾ ਇਹਦੀ, ਜੀਰੇ ਦੀ, ਜਦੋਂ ਖੋਲਦੇ ਆ। ਆਟੇ 'ਚ ਪਾਵਾਂਗੇ ਥੋੜਾ ਜਿਹਾ ਨੂਣ। ਤੇ ਇਹਨੂੰ ਰਲਾ ਲਈਏ। ਗੈਸ ਬੰਦ ਕਰੀ ਜਾਂਦਾ।
ਫੋਨ ਕਿਹਨੇ ਦਿੱਤਾ ਸੀ?
ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਘਿਓ। ਇਦਾਂ ਜਿਹਾ ਹੋਣੇ ਵਾਲਾ, ਇਦਾਂ ਜਿਹਾ ਗਿੱਲਾ ਜਿਹਾ ਹੋ ਜਾਵੇ ਬਸ ਆਟਾ, ਇੰਨਾ ਕੁ ਘਿਓ ਪਾਉਣਾ। ਤੇ ਹੁਣ ਇਹਨੂੰ ਗੁੰਨ ਲੈਣਾ। ਨਾ ਬਾਹਲਾ ਜ਼ਿਆਦਾ ਇਹ ਸਖਤ ਗੁੰਨਣਾ ਤੇ ਨਾ ਬਾਹਲਾ ਪਤਲਾ, ਠੀਕ ਜਿਹਾ ਹੋਣਾ ਚਾਹੀਦਾ ਨਾਰਮਲ ਜਿਹਾ। ਕੋਸਾ ਜਿਹਾ ਪਾਣੀ ਆਪਣੇ ਕੋਲ ਟੂਟੀ ਦਾ। ਜੱਸੂ, ਕੋਈ ਨਾ ਡੱਬਾ ਇੱਥੋਂ ਦੇਖ ਜਿਹਦੇ ਵਿੱਚ ਮਤਲਬ ਢੱਕਣ ਲੱਗ ਜਵੇ ਇਹਦਾ, ਵੀ ਹਵਾ ਨਾ ਪਵੇ 15 ਕੁ ਮਿੰਟ ਲਈ। ਬੰਦ। ਮੈਦਾ ਇਦਾਂ ਹੀ ਆ ਹਨਾ, ਇਕੱਠਾ ਜਿਹਾ ਹੋਈ ਜਾਂਦਾ ਹੁੰਦਾ ਇਹ, ਜਦੋਂ ਵੇਲਦੇ ਆ ਉਦੋਂ ਵੀ ਰੋਟੀ ਇਕੱਠੀ ਹੋਈ ਜਾਂਦੀ, ਜਿੰਨਾ ਵੇਲਾਂਗੇ ਓਨਾ ਪਿੱਛੇ ਮੁੜੀ ਜਾਂਦਾ।
ਆ ਗਿਆ।
ਆਪਣਾ ਆਟਾ ਗੁੰਨਿਆ ਗਿਆ, ਨਾ ਜ਼ਿਆਦਾ ਪਤਲਾ ਹੈ ਤੇ ਨਾ ਜ਼ਿਆਦਾ ਸਖਤ ਆ।
ਆਟਾ ਹੈ ਮੈਦਾ?
ਮੈਦਾ ਹੀ, ਮੈਦੇ ਦਾ ਆਟਾ।
ਆ ਫਿਰ।
ਤੇ ਹੁਣ ਆਪਾਂ ਇਹਨੂੰ ਰੱਖਦੇ ਆ 10-15 ਮਿੰਟ ਲਈ ਰੈਸਟ ਦੇ ਲਈ। ਆਪਣੇ ਕੋਲ ਆਹ ਡੱਬਾ ਹੈ ਬੰਦ, ਇਹਦੇ ਵਿੱਚ ਰੱਖਦੇ ਆ। ਇਹ ਫੁੱਲ ਜੂਗਾ ਜਦ ਤੱਕ, ਹੋਰ ਐਨ ਸੈੱਟ ਹੋ ਜੂਗਾ। ਇਹਦੇ ਵਿੱਚ ਬੰਦ ਕਰਕੇ ਰੱਖਦੇ ਆ, ਹਵਾ ਨਹੀਂ ਪੈਣੀ ਚਾਹੀਦੀ ਇਹਨੂੰ ਜਿੰਨਾ ਚਿਰ ਰੱਖਣਾ। ਇਹ ਬਹੁਤ ਵਧੀਆ ਕ੍ਰਿਸਪੀ ਕ੍ਰਿਸਪੀ ਸਮੋਸੇ ਬਣਦੇ ਨੇ।
ਬਹੁਤ ਫਰਿੱਜ ਰੱਖ ਦੇਣਾ ਹਨਾ।
ਫਰਿੱਜ 'ਚ ਨਹੀਂ ਰੱਖਣਾ ਹੈਗਾ, ਇੱਥੇ ਹੀ ਰੱਖਦੇ ਆ। ਉਦੋਂ ਤੱਕ ਆਪਾਂ
ਕੋਈ ਕੰਮ ਕਰ।
ਨਹੀਂ ਕੰਮ ਕਰ, ਉਦੋਂ ਤੱਕ ਆਪਾਂ ਆਲੂ ਕੱਢ ਲਈਏ, ਤਿਆਰੀ ਕਰ ਲਈ ਆਲੂ ਦੀ। ਦਹੀਂ ਇੱਥੋਂ ਕੁਛ
ਕਿਆ ਕੋਲਾ ਦਮਾ?
ਕੌਲੀ ਆ, ਕੌਲੀ ਫੜਾ ਦੇ ਜਾਂ ਪਲੇਟ ਫੜਾ ਦੇ।
ਮਮਾ ਆ ਕੋਲਾ ਛੋਟਾ ਨਾ ਆ ਪਲੇਟ ਵੀ ਉਹਨਾਂ ਦੀ ਆ ਨਾ।
ਹਾਂ, ਮੋੜ ਕੇ ਆਉਣਾ। ਹਾਂ,
ਲਗਾ ਕਰੂੰਗਾ।
ਬਸ ਗਰਮ ਨੇ, ਗਰਮ ਗਰਮ ਆ ਪਾਣੀ।
ਮੈਂ ਕੋਈ ਨਾ, ਮੈਂ ਕੱਢ ਲੈਂਦਾ।
ਆਪਾਂ ਨੇ ਜੀ 5 ਆਲੂ ਉਬਾਲੇ ਨੇ ਇਹ।
4 1 5।
ਇਹਨੂੰ ਛਿੱਲ ਲਈਏ। ਇਹਨਾਂ ਨੂੰ ਛਿੱਲ ਕੇ ਠੰਡੇ ਹੋਏ ਤੇ ਆਪਾਂ ਕਰਦੇ ਆ, ਨਾਲੇ ਹੋਰ ਤਿਆਰੀ ਕਰ ਲੈਂਦੇ ਆ, ਫਿਰ ਤੁਹਾਨੂੰ ਮਿਲਦੇ ਆ। ਵੀਡੀਓ ਬਹੁਤ ਲੰਬੀ ਹੋ ਜਾਣੀ ਆਪਣੀ। ਕੜਾਹੀ ਧਰ ਲਈ ਆਪਾਂ ਨੇ, ਇਹਦੇ ਵਿੱਚ ਥੋੜਾ ਪਾਵਾਂਗੇ ਘਿਓ, ਸਾਬਤਾ ਧਨੀਆ ਭੁੰਨਣ ਵਾਸਤੇ। ਘਿਓ ਆਪਣਾ ਗਰਮ ਹੋ ਗਿਆ ਤੇ ਇਹਦੇ ਵਿੱਚ ਪਾਵਾਂਗੇ ਸਾਬਤਾ ਧਨੀਆ। ਮੇਰੇ ਕੋਲ ਘਰ ਦਾ ਹੀ ਧਨੀਆ, ਇਹਦੇ ਵਿੱਚ ਕਈ ਵਾਰ ਆਹ ਡੱਕੇ ਜਿਹੇ ਆ ਜਾਂਦੇ ਆ। ਆਪਣਾ ਹੋਰ ਧਨੀਆ ਪੱਕ ਗਿਆ, ਉਹ ਵੀ ਤੋੜ ਕੇ ਲੈ ਕੇ ਜਾ ਕੇ ਰੱਖਣਾ ਆਪਾਂ ਨੇ ਤੋੜ ਕੇ। ਪਾਤਾ ਧਨੀਆ, ਥੋੜਾ ਜਿਹਾ ਪਾ ਦਿੰਦੇ ਹਾਂ ਜੀਰਾ, ਵੈਸੇ ਤਾਂ ਆਟੇ ਦੇ ਵਿੱਚ ਪਾਇਆ ਹੋਇਆ, ਫਿਰ ਵੀ ਪਾ ਦਿੰਦੇ ਹਾਂ। ਤੇ ਇਹ ਛੋਲੇ ਨੇ, ਛੋਲੇ ਪਾਵਾਂਗੇ ਵਿੱਚ। ਤੁਸੀਂ ਚਾਹੋ ਤਾਂ ਪਨੀਰ ਵੀ ਪਾ ਸਕਦੇ ਹੋ, ਛੋਟਾ ਛੋਟਾ ਬਰੀਕ ਬਰੀਕ ਕੱਟ ਕੇ, ਪਰ ਆਪਾਂ ਪਨੀਰ ਨਹੀਂ ਪਾ ਰਹੇ ਹੈਗੇ, ਛੋਲੇ ਪਾਏ ਆ। ਛੋਲਿਆਂ ਨਾਲ ਥੋੜ੍ਹੇ ਜਿਹੇ ਪਾਵਾਂਗੇ ਪਿਆਜ਼, ਅੱਧੇ ਪਿਆਜ਼ ਰੱਖਾਂਗੇ, ਪਿਆਜ਼ ਵਧੀਆ ਲੱਗਦੇ ਸਮੋਸੇ ਵਿੱਚ।
ਹਰੀਆਂ ਮਿਰਚਾਂ ਜ਼ਿਆਦਾ ਹੀ ਹੋ ਗਈਆਂ, ਘੱਟ ਕਰ ਲਵਾਂ। ਜਸਕਰਨ, ਤੂੰ ਧੁੱਪਾਂ ਕਿੱਥੇ ਫਿਰੀ ਜਾਂਦਾ ਪੁੱਤ? ਤੇ ਹਲਦੀ ਇਹਦੇ ਵਿੱਚ ਪੈਂਦੀ ਨਹੀਂ ਗੀ, ਹਲਦੀ ਨਹੀਂ ਪਾਉਂਦੇ ਹੈਗੇ ਆਪਾਂ, ਲੂਣ ਪਾਵਾਂਗੇ। ਕੁਛ ਲੂਣ ਆਟੇ 'ਚ ਪਾਇਆ ਹੋਇਆ, ਕੁਛ ਇਹਦੇ ਵਿੱਚ ਪਾਵਾਂਗੇ।
ਤੂੰ ਪਾਉਣੇ ਕੀ ਆ ਤੂੰ? ਹੂੰ, ਅੱਜ ਆਹੀ ਲਾਇਆ ਹੈ।
ਇਹ ਆਲੂ ਪੀਸੇ ਹੋਏ ਹਲਾਈ ਕਦੇ
ਬਸ ਤੇ ਦੇ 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 ਤੂੰ ਪੂਰੀ ਪੂਰੀ ਲਾ ਹੈ ਨਾ।
ਟੱਪਦਾ ਕਿਤੇ, ਟੱਪਦਾ ਕਦੇ ਵਿੱਚ। ਹੁਣ ਆਲੂ ਰਲਾ ਲਾਂਗੇ, ਮਸਾਲਾ ਲੱਗ ਜੂਗਾ ਸਮਾਰ ਕੇ। ਬਸ ਹੁਣ ਇਹ ਤਿਆਰ ਆ ਆਪਣੇ ਕੋਲ। ਇਹਦੇ ਵਿੱਚੋਂ ਜੋ ਭਰਨਾ ਮਟੀਰੀਅਲ, ਤੇ ਆਪਾਂ ਬਣਾ ਲਈਏ ਹੁਣ ਸਮੋਸੇ। ਹੁਣ ਆਪਾਂ ਬਣਾ ਲਈਏ ਸਮੋਸੇ, ਫਿਰ ਤੁਹਾਨੂੰ ਬਣਾਉਂਦੇ ਹੋਏ ਮਿਲਦੇ ਆ।
ਦੋ ਬਾਏ।
ਪਹਿਲਾਂ ਆਪਾਂ ਬਣਾ ਲਈਏ। ਜ਼ੋਰ ਜ਼ੋਰ ਨਾਲ ਵੇਲ ਹੁੰਦਾ ਹੁੰਦਾ ਇਹ, ਮਤਲਬ ਜਿਨ੍ਹਾਂ ਨੂੰ ਵੇਲਦੇ ਉਹਨਾਂ ਹੀ ਵਿੱਚ ਨੂੰ ਮੁੜੀ ਜਾਂਦੀ ਹੈ ਰੋਟੀ।
ਹੂੰ।
ਕੱਢ ਦੇ, ਚੱਕ
ਕਰ ਦੋ ਇੱਥੇ ਆ ਵੀ ਆ ਵੀ। ਇਹ ਲੈਟਰ ਨਾਲ ਮਿਲੀ ਸੀ ਨਾ ਆਪਾਂ ਨੂੰ। ਹਾਂ, ਕੀ ਕਰਨਾ ਦੱਸੋ?
ਪਰ ਦਿਖਦਾ ਤਾਂ ਨਹੀਂ। ਚੱਲ ਬਸ ਇੱਧਰ ਖੜ ਜਾ ਮੇਰੇ।
ਕੀ? ਹਾਂ, ਬਸ ਮੈਂ ਕਰਦਾ,
ਆ ਰੋਟੀ ਰੋਟੀ ਵੇਲ ਲਈ ਜੀ ਆਪਾਂ ਨੇ। ਹੁਣ ਇਹਨੂੰ ਗੱਭਿਓ ਕੱਟਦੇ ਆ,
ਮੈਂ ਕਰਦਾ ਇੱਥੋਂ ਹਨਾ।
ਗੱਭਿਓ ਕੱਟ ਕੇ ਤੇ ਹੁਣ ਇਦਾਂ।
ਛੋਟੀਆਂ ਸਮੋਸੇ ਬਣਾਉਣੀਆਂ ਨੇ।
ਉਹ ਤਾਂ ਜੋ ਮਰਜ਼ੀ ਆ, ਬੜੀਆਂ ਬਣਾਉਣੀਆਂ ਤਾਂ ਰੋਟੀ ਥੋੜੀ ਵਧਾ ਲਓ, ਛੋਟੀਆਂ ਬਣਾਉਣੀਆਂ ਨੇ
ਚੱਲ ਫਿਰ ਛੋਟੇ ਬਣਾ ਲੈਂਦੇ ਆ।
ਤਾਂ ਛੋਟਾ ਰੱਖ ਲਓ, ਰੋਟੀ ਥੋੜੀ ਛੋਟੀ ਰੱਖ ਲਓ।
ਦੂਜੇ ਦੇ ਵੀ ਇਹੀ ਕਰਨਾ।
ਇੱਦਾਂ ਇਹਦੇ ਵਿੱਚ ਭਰ ਕੇ ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਲਾ ਕੇ ਬਸ ਸਾਈਡਾਂ ਬੰਦ ਕਰ ਦੇਣੀਆਂ ਨੇ।
ਘਿਓ ਨਾਲ। ਉੱਥੇ ਮੈਂ ਹੋਟਲ 'ਚ ਦੇਖਿਆ ਭਾਈ ਵੀ ਐ ਬਣਾਉਂਦਾ ਹੁੰਦਾ ਆ, ਪਹਿਲਾਂ ਐ ਖਾਸੀ ਰੱਖ ਲੈਂਦਾ, ਬਾਅਦ 'ਚ ਐ ਬਣਾਈ ਜਾਂਦਾ ਬਸ ਐ ਵਿੱਚ ਆਲੂ ਆ ਪਾ ਪਾ ਕੇ।
ਹਾਂ ਬਸ। ਹਾਂ,
ਆ ਲੈਣ ਹਮੇਸ਼ਾ ਹੁੰਦੀ ਆ ਨਾ ਇਹਦੇ ਵਿੱਚ।
ਤੇ
ਚੱਲ ਹੁਣ ਮੈਂ ਵਿਹਲਾ।
ਬੇਲ ਲਪੇੜਾ ਕਰ ਲੈ। ਆਹ ਤਾਂ ਛੋਟੀ ਜਿਹੀ ਸਮੋਸੀ ਬਣ ਗਈ।
ਐਡਾ ਬਹੁਤ ਆ ਹਨਾ।
ਬਸ ਇੱਦਾਂ ਦੋ ਉਂਗਲਾਂ ਨਾਲ ਐਂ ਕਰਕੇ ਐ ਮਚੋ ਕੇ ਚਮਚ ਲੈ ਕੇ ਆਉਂਦਾ, ਸਮਾਰ ਕੇ ਮਸਾਲਾ ਭਰ ਲਓ ਇਹਦੇ ਵਿੱਚ। ਆ ਛੋਟੀ ਸਮੋਸੀ ਬਣ ਗਈ। ਪਾਣੀ ਲਾ ਕੇ ਇਹਨੂੰ ਬੰਦ ਕਰ ਲਓ। ਜਿੰਨੀ ਬੇਲ ਹੁੰਦੀ ਆ ਬੇਲ ਲਓ, ਪਤਲੀ ਕਰ ਲਓ।
ਮੈਂ ਕੱਟੂੰਗਾ।
ਬਸ ਖੜ ਜਾ, ਨਹੀਂ ਪੁੱਤ ਇਕੱਠੀ ਹੋ ਜਾਂਦੀ ਉਨੀ।
ਹੂੰ। ਨਹੀਂ ਹੁੰਦੀ ਇਕੱਠੀ।
ਇਹ ਕਣਕ ਦੀ ਰੋਟੀ ਥੋੜਾ ਇਹ ਮੈਂ ਪਰੇ ਵਿੱਚ ਆ ਕੇ ਫਸੀ ਜਾਂਦਾ ਹੁੰਦਾ।
ਉਹ ਮੈਨੂੰ ਕਾਹਤੋਂ ਲੱਗਦਾ। ਚਲੋ ਪਹਿਲਾਂ ਥੋੜੀ ਲੈਣ ਪਾ ਲਾ, ਫਿਰ ਉਹ ਗੱਬੇ ਦੀ, ਫਿਰ ਉਹ ਤੋਂ ਲੈਣ ਤੋਂ
ਖੜ ਜਾ, ਵਧਾ ਲੈਂਦੇ, ਫਿਰ ਛੋਟੀ ਸਮੋਸੀ ਜੀ ਬਣ ਜਾਂਦੀ ਹੈ, ਉਹ ਜਿਵੇਂ ਇਕੱਠੀ ਜੀ ਹੋ ਜਾਂਦੀ ਹੈ ਇਹ ਰੋਟੀ।
ਇੰਨਾ ਖੜ ਕੇ ਤੇ ਥੱਲੇ ਕੁਛ ਰੱਖ ਲਾ ਪਲੇਟ।
ਪਤਲੀ ਥੱਲੇ ਬਹਿ ਕੇ ਬਣਾਉਂਦੇ ਆ ਫਿਰ ਆਪਾਂ ਸਾਰੇ। ਇੱਕ ਦਿਖਾ ਦਈਏ ਇਹਨਾਂ ਨੂੰ।
ਮੇਰੇ ਮੈਂ ਕੱਟੂੰਗਾ। ਪਰੇ ਪਰੇ ਹੋ ਜਾ। ਪਰੇ ਹੋ। ਮੈਂ ਤੈਨੂੰ ਤੇ ਫਿਰ ਲਾਇਆ ਸੀ ਤੇ ਲਾਇਆ, ਪਰੇ ਹੋ, ਮੈਨੂੰ ਕੱਟਣਾ ਹੁੰਦਾ।
ਲਾਇਆ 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 ਲਾਇਆ,
ਇੱਥੋਂ ਕੱਟਣਾ, ਇੱਥੋਂ।
ਗੱਭੇ ਫੜ ਦੇ, ਇੱਕੋ ਜਿਹਾ ਰੱਖੀ। ਹਾਂ,
ਚਲ ਕੱਟ ਤੇ ਚਲੋ। ਆਲੂ ਤਾਂ ਸੌਖੇ ਨੇ ਪਾਉਣੇ ਹਨਾ। ਹਨਾ ਐਂ ਲੱਗਦਾ ਆ ਮੂਹਰੋਂ ਜਦ ਬੰਦ ਕਰਨਾ, ਆਪ ਜੀ ਬੂੰਦ ਲਾ ਕੇ ਬੰਦ ਕਰਨਾ ਪਾਣੀ, ਪਰ ਇਹ ਪਾਣੀ ਨਾ ਬੰਦ ਹੁੰਦੇ ਨੇ। ਇਹ ਬੜਾ ਮਰ ਜਾਣਾ ਨਾ ਇਹਦਾ ਸਮਾਨ। ਐਡੇ ਐਡੇ ਮਿਲਦੇ ਆ ਆਪਣੇ ਉੱਥੋਂ ਅੱਡੇ ਤੋਂ ਹਨਾ, ਪਰ ਬੜੇ ਚ ਆਲੂ ਵਾਧੂ ਵੀ ਪੈਂਦੇ ਆ।
ਉਹਦਾ ਮਟੀਰੀਅਲ ਵੱਧ ਪੈ ਜਾਂਦਾ ਜਿਹੜਾ ਬੜਾ। ਲਓ ਜੀ, ਮੈਂ ਮੇਰੇ ਬਣਾਉਂਦੇ ਬਣਾਉਂਦੀ ਮੈਂ ਇੱਧਰ ਬਣਾਉਂਦੀ ਰਹਿ ਗਈ, ਜਸਕਰਨ ਇੱਧਰ ਤਲਣ ਲੱਗ ਗਿਆ।
ਟਾਕੀਆਂ ਖੋਲ ਦੇ, ਟਾਕੀਆਂ ਖੋਲ ਦੇ, ਟਾਕੀਆਂ ਟਾਕੀਆਂ ਸਾਰੇ ਖੋਲ ਦੇ।
ਇਹਦੇ ਸਮਾਨ ਆਹ ਧਰ ਲਿਆ ਤੇਲ ਤੇ ਆਹ ਪਾਏ ਹੋਏ ਨੇ ਆਪਣੇ ਵਿੱਚ ਸਮੋਸੇ।
ਇਹ ਵੀ ਉਧਰ
ਉਹ ਤਾਂ ਕਾਹਲੀ ਕਰਨ ਲੱਗ ਜਾਂਦਾ ਵੀ ਛੇਤੀ ਛੇਤੀ ਬਣ ਜਾਣ।
ਟਾਕੀਆਂ ਖੋਲ ਦੇ।
ਲਓ ਜੀ, ਜਸਕਰਨ ਨੇ ਆ ਤਲ ਤੇ ਮੇਰੇ ਬਣਾਉਂਦੀ ਬਣਾਉਂਦੀ ਆ ਰਹਿ ਗਈ ਹਲੇ ਇੰਨੇ ਕੁ, ਇਹ ਕਰਦੇ ਆਪਾਂ। ਚਾਰ ਇਹਦੇ ਵਿੱਚ ਪਾਏ ਹੋਏ ਨੇ।
ਜਿਹੜਾ ਆਪਾਂ ਲੈਟਰਿਨ ਪਾਉਣਾ ਸੀ ਭੱਜ ਨਹੀਂ ਕੱਲ ਨੂੰ ਲੈਟਰਿਨ ਤੇ
ਥੋੜਾ ਜਿਹਾ ਮੈਦਾ ਬਚ ਗਿਆ ਸੀ ਸਮੋਸੇ ਬਣਾਉਣ ਤੋਂ ਬਾਅਦ,
ਜੇ ਲੈਟਰਿਨ ਨਾ ਕੁੜੀ ਆ
ਤੇ ਉਹਦੀ ਜਸਕਰਨ ਬਣਾ ਰਿਹਾ ਮਟਰੀ। ਬਹੁਤ ਸੋਹਣੇ ਬਣ ਕੇ ਤਿਆਰ ਹੋਏ ਨੇ। ਸਾਰੇ ਪੀਸ ਬਣਾ ਲਏ ਆਪਾਂ ਨੇ। ਆਪਣੇ ਕੋਲ ਇਹ ਸਮੋਸੇ 4, 8, 9, 10, 14 ਸਮੋਸੇ ਬਣ ਗਏ। ਤੇਜ਼ ਅੱਗ ਤੇ ਨਹੀਂ ਭੁੰਨ ਉਹ ਰਾੜਨੇ ਹੈਗੇ, ਹੌਲੀ ਸਿਮ ਜਿਹੀ ਤੇ ਕਰਕੇ ਫੇਰ ਰਾੜਨੇ, ਫੇਰ ਕ੍ਰਿਸਪੀ ਜਿਹੇ ਬਣਨਗੇ। ਨਹੀਂ ਵਿੱਚੋਂ ਜੇ ਤੇਜ਼ ਅੱਗ ਤੇ ਪਕਾਵਾਂਗੇ ਫਿਰ ਵਿੱਚੋਂ ਕੱਚੇ ਰਹਿ ਜਾਂਦੇ ਆ। ਅੱਜ ਜਸਕਰਨ ਨੇ ਫਟਾਫਟ ਕੱਢ ਤੇ ਨਾ ਦੁਬਾਰਾ ਕੱਢਦੀ ਹਾਂ ਮੈਂ। ਫਿਰ ਮੈਂ ਹੁਣ ਆ ਪਾਈਆਂ,
ਉੱਥੇ ਲੱਗੇ ਹੋਏ ਨੇ ਮੁੰਡੇ
ਮੈਂ ਕਿਹਾ ਮੈਂ ਬਣਾਉਣੀ ਆ। ਕਾਹਲੀ ਕਰ ਲੈਂਦੇ ਨੇ ਬੱਚੇ ਵੀ ਫਟਾਫਟ ਬਣ ਜਾਣ।
ਲੱਗੇ ਹੋਏ ਨੇ ਦੁਕਾਨ ਭਾਈ ਦੇਖ ਜਾ ਕੇ ਦੁਕਾਨ ਬਣਾਉਣ
ਲਓ ਜੀ, ਆਪਣੇ ਸਮੋਸੇ ਬਣ ਕੇ ਹੋ ਗਏ ਤਿਆਰ। ਤੇ ਜਿਹੜਾ ਕੁਛ ਬਚ ਗਿਆ ਸੀ ਅੱਜ ਜਸਕਰਨ ਨੇ ਮਟਰ ਬਣਾਤੇ, ਤੇ ਕਹਿੰਦਾ ਮਟਰ ਬਣਾ ਲਾ, ਬਹੁਤ ਵਧੀਆ ਬਣੇ ਨੇ, ਕ੍ਰਿਸਪੀ ਐਨ ਬਿਲਕੁਲ। ਦੇਖੋ ਆਵਾਜ਼ ਆਉਂਦੀ
ਮੈਂ ਪਤਾ ਨਹੀਂ ਕਰਨਾ।
ਬਿਲਕੁਲ, ਬਹੁਤ ਵਧੀਆ ਨੇ, ਪੋਲੇ ਪੋਲੇ ਨਰਮ ਨਰਮ। ਤੇ ਸਮੋਸੇ ਵੀ ਜਮੇ ਉਹੋ ਜਿਹੇ ਬਣੇ ਨੇ ਜਿਹੇ ਲੈ ਕੇ ਆਉਂਦੇ ਆਪਾਂ, ਬਹੁਤ ਵਧੀਆ ਬਣੇ ਨੇ। ਤੇ ਹੁਣ ਆਪਾਂ ਸਜਾਉਂਦੇ ਹਾਂ ਥਾਲੀ। ਮੈਂ ਜਸਕਰਨ ਨੂੰ ਕਿਹਾ, ਮੈਂ ਕਿਹਾ ਮੈਂ ਤਾਂ ਉੱਕਣ ਖਾਣਾ ਆ, ਆਪਣੇ ਕੋਲ ਦਾਲ ਪਈ ਆ ਕੱਲ੍ਹ ਦੀ ਛੋਲਿਆਂ ਵਾਲੀ, ਮੈਂ ਜਿੱਕਣ ਆਪਾਂ ਨੂੰ ਹੋਟਲ 'ਚ ਦਿੰਦੇ ਹੁੰਦੇ ਆ ਉੱਕਣ ਬਣਾ ਕੇ ਖਾਣੇ ਆ। ਤੇ ਲਓ ਜੀ, ਇਹਦੇ ਲਈ ਆਪਾਂ ਨੂੰ ਉਹ ਦਿੰਦੇ ਹੁੰਦੇ ਆ 40 ਰੁਪਏ ਦੀ ਪਲੇਟ ਦਿੰਦੇ ਨੇ ਉੱਥੇ ਜਦੋਂ ਲੈਂਦੇ ਆ। ਪਰਸੋਂ ਜਸਕਰਨ ਸਹਿਜ ਨੇ ਖਾਧੀ ਸੀਗੀ ਉੱਥੇ ਛੋਲਿਆਂ ਦੀ ਦਾਲ ਪਾ ਕੇ, ਵੈਸੇ ਮੈਨੂੰ ਤਾਂ ਵਧੀਆ ਨਹੀਂ ਲੱਗੀ ਦਾਲ, ਹੋਰ ਲੋੜ ਦੀ ਸੀ, ਫਿੱਕੀ ਫਿੱਕੀ ਜਿਹੀ। ਤੇ ਇੱਦਾਂ ਦੋ ਸਮੋਸੇ, ਉਸ ਤੋਂ ਬਾਅਦ ਪਾਈ ਹੁੰਦੀ ਇਹਨਾਂ ਦੀ ਛੋਲਿਆਂ ਦੀ ਦਾਲ, ਤੇ ਫਿਰ ਉਹ ਪਾਉਂਦੇ ਆ ਪਿਆਜ਼।
ਪਿਆਜ਼ ਪਾ ਕੇ ਸੌਸ ਆਪਾਂ ਨੇ ਪਾਊਚ ਲਿਆਂਦੇ ਹੋਏ ਆ ਤੇ ਇਹ ਵੀ ਨਾਲ ਲੈਂਦੀ, ਉੱਤੇ ਪਾਉਂਦੇ ਆ ਸੌਸ। ਆ ਜਾਓ ਜੀ, ਖਾ ਲਓ ਜੀ। ਲਓ ਜੀ, 2 ਚਮਚ। ਆ ਜਾਓ ਜੀ, ਖਾ ਲਓ ਸਮੋਸੇ, ਤਿਆਰ ਨੇ ਬਣ ਕੇ ਪਲੇਟ ਸਮੋਸਿਆਂ ਦੀ। ਤੇ ਹੁਣ ਆਪਾਂ ਵੀ ਟਰਾਈ ਕਰ ਖਾਂਦੇ ਆ ਇਹਨੂੰ। ਬੱਚਿਆਂ ਨੇ ਖਾ ਲਏ, ਉਹ ਲੱਗੇ ਹੋਏ ਨੇ ਉਧਰ ਖਾਣ, ਕਿਉਂਕਿ ਉਹਨਾਂ ਨੂੰ ਤਾਂ ਮਸਾਂ ਮਤਲਬ ਕਾਹਲੀ ਲੱਗ ਜਾਂਦੀ ਆ, ਉਹ ਤਾਂ ਟਿਕ ਨਹੀਂ ਸਕਦੇ ਹੈਗੇ ਜਦੋਂ ਉਹਨਾਂ ਨੂੰ ਐ ਹੋਇਆ ਵੀ ਮੰਮੀ ਕੁਛ ਬਣਾਉਂਦੀ ਆ। ਉਹਨਾਂ ਨੇ ਖਾ ਲਏ ਤੇ ਮੈਂ ਖਾ ਰਹੀ ਹਾਂ, ਉਹਦੇ ਪਾਪੇ ਨੇ ਵੀ ਖਾ ਲਏ। ਮੈਂ ਖਾ ਕੇ ਉਸ ਤੋਂ ਬਾਅਦ 3:30 ਹੋ ਗਏ ਦਿਲੋਂ। ਮੈਂ ਲੱਗੀ ਸੀਗੀ 1:30 ਵਜੇ, 1:30 ਵਜੇ ਦੀ ਲੱਗੀ ਹੋਈ ਹਾਂ, 3:30 ਹੋ ਗਏ। ਤੁਹਾਨੂੰ ਵੀਡੀਓ ਛੋਟੀ ਜਿਹੀ ਲੱਗਦੀ ਆ, ਪਰ ਟਾਈਮ ਬਹੁਤ ਲੱਗ ਜਾਂਦਾ ਚੀਜ਼ ਬਣਾਉਣ ਨੂੰ। ਤੇ ਪਲੀਜ਼ ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਵੀ ਦੱਸਿਓ ਵੀ ਕਿਹੋ ਜਿਹੇ ਲੱਗੇ ਬਲੌਗ, ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜਾਂਦੇ ਜਾਂਦੇ ਲਾਈਕ ਵੀ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਕੱਲ੍ਹ ਨੂੰ ਮਿਲਾਂਗੇ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ ਜਾਂ ਬਲੌਗ ਦੇ ਨਾਲ, ਦੇਖਾਂਗੇ ਕੀ ਕਰਦੇ ਕੱਲ੍ਹ ਨੂੰ। ਤਦ ਤੱਕ ਲਈ ਓਕੇ, ਬਾਏ ਬਾਏ। ਹੋਰ ਖਾਣਾ? ਜਸਕਰਨ ਜੀ ਹੋਰ ਲੱਗੇ ਖਾਣ। ਲਓ, ਸਵਾਦ ਲੱਗਿਆ, ਟੇਸਟੀ ਨੇ ਨਾ? ਉਦੋਂ ਇਹੋ ਜਿਹੀ ਸੀ ਉੱਥੇ,
ਹਾਂ ਜੀ।
ਉਹਨਾਂ ਦਾਲ ਨਹੀਂ ਟੇਸਟੀ ਸੀ ਨਾ।
ਬਣੀ ਹੋਈ ਸੀ।
ਹੂੰ।